ਮਾਮਲਾ ਬੀਤੀ ਰਾਤ ਗਿੱਲ ਢਾਬਾ, ਮੋਗਾ ਰੋਡ, ਬਾਘਾ ਪੁਰਾਣਾ ਗੋਲੀ ਚੱਲਣ ਦਾ। ਕੀ ਕਾਰਨ ਗੋਲੀ ਚੱਲੀ, ਇਸ ਸੰਬੰਧੀ DSP ਬਾਘਾਪੁਰਾਣਾ ਦਲਬੀਰ ਸਿੰਘ ਸਿੱਧੂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ ਜਾਣਕਾਰੀ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਇਹ ਰਾਤ 9:30 ਵਜੇ ਦੀ ਗੱਲ ਹੈ। ਅਮਿਤ ਕੁਮਾਰ ਗੋਇਲ, ਜਿਹੜੇ ਕਿ ਆਪਣੇ ਨਿਹਾਲ ਸਿੰਘ ਵਾਲਾ ਰੋਡ ਤੇ ਜਿਹੜਾ ਪੰਪ ਹੈ ਉਹਦੇ ਮਾਲਕ ਨੇ, ਤੇ ਇੱਕ ਇਹਨਾਂ ਦਾ ਪੰਪ ਸਿੰਘਾਂ ਵਾਲੇ ਵੀ ਹੈਗਾ, ਉਸ 'ਚ ਵੀ ਇਹਨਾਂ ਦੀ ਪਾਰਟਨਰਸ਼ਿਪ ਹੈ। ਇਹ ਆਪਣੇ ਪਾਰਟਨਰ ਨਾਲ ਰਾਮ ਕੁਮਾਰ ਹੈਗਾ ਤੇ ਇੱਕ ਰਮਨ ਇਹਨਾਂ ਦੇ ਨਾਲ ਸੀਗੇ। ਤਿੰਨ ਬੰਦੇ ਇਹ ਖਾਣਾ ਖਾਣ ਲਈ ਗਿੱਲ ਢਾਬੇ ਤੇ ਰੁਕੇ ਸੀ। ਜਦੋਂ ਇਹਨਾਂ ਦੀ ਗੱਡੀ ਖੜੀ ਹੋਈ ਤਾਂ ਪਿੱਛੋਂ ਸਾਈਡ ਤੋਂ ਇੱਕ ਗੱਡੀ, ਰਿਟਸ ਗੱਡੀ ਆਈ। ਉਹਨਾਂ ਨੇ ਬਾਰੀ ਖੋਲੀ ਤਾਂ ਉਹ ਬਾਰੀ ਥੋੜਾ ਜ਼ੋਰ ਨਾਲ ਖੁੱਲੀ ਤਾਂ ਇਹਨਾਂ ਦੀ ਜਿਹੜੀ ਡਰਾਈਵਰ ਸਾਈਡ ਵਾਲੀ ਤਾਕੀ ਦੇ ਵਿੱਚ ਲੱਗੀ ਉਹ, ਜਿਹਦੇ ਕਰਕੇ ਉਹ ਥੋੜਾ ਜਿਹਾ ਨਿਸ਼ਾਨ ਪੈ ਗਿਆ ਉਸ ਤੇ। ਇਹਨਾਂ ਨੂੰ ਥੋੜਾ ਗੁੱਸਾ ਲੱਗਿਆ ਇਸ ਗੱਲ ਦਾ ਵੀ ਇਹ ਉਲਾਂਭਾ ਦੇਣ ਲਈ ਉਤਰੇ ਤਾਂ ਉਹ ਥੋੜੇ ਜਿਹੇ ਜ਼ਿਆਦਾ ਗੁੱਸੇ 'ਚ ਆ ਗਏ। ਉਹ ਵੀ ਉਹਨਾਂ ਨੇ ਖੰਡਾ ਕੱਢ ਲਿਆ। ਉਹਨਾਂ ਦੇ ਨਾਲ ਵਿੱਚ ਜਿਹੜਾ ਸੀਗਾ ਇੱਕ ਗੁਰਪ੍ਰੀਤ ਸ਼ਰਮਾ ਜਿਹੜਾ ਸੀਗਾ, ਉਹ ਖਾਣਾ ਲੈਣ ਆਇਆ ਸੀ ਉਹ ਵੀ ਗਿੱਲ ਢਾਬੇ ਤੇ, ਤੇ ਉਹਨਾਂ ਨੇ ਖੰਡਾ ਕੱਢ ਕੇ ਇਹਦੇ ਮਾਰਿਆ। ਜਦੋਂ ਇਹਦੇ ਹੱਥ ਤੇ ਵੱਜਿਆ, ਇੱਕ ਇਹਦੇ ਮੋਢੇ ਤੇ ਵੱਜਿਆ ਤੇ ਕੂਹਣੀ ਤੇ ਵੱਜਿਆ, ਉਹ ਸੱਟਾਂ ਇਹਦੇ ਮਾਰੀਆਂ ਤਾਂ ਉਹਨੇ ਆਪਦੇ ਬਚਾਅ ਲਈ ਫਾਇਰ ਕੀਤੇ। ਉਹਨੇ ਫਾਇਰ ਸਿੱਧੇ ਨਹੀਂ ਕੀਤੇ, ਉਹ ਜ਼ਮੀਨ ਦੇ ਵਿੱਚ ਮਾਰੇ। ਉਹ ਜ਼ਮੀਨ ਦੇ ਵਿੱਚ ਜਿਹੜੀ ਗੋਲੀ ਵੱਜੀ, ਉਹ ਚੋਂ ਇੱਕ ਗੋਲੀ ਰਿਕੋਚਟ ਹੋ ਕੇ, ਉਹ ਫਰਸ਼ ਤੋਂ ਰਿਕੋਚਟ ਹੋ ਕੇ ਉਹਦੇ ਪੱਟ ਦੇ ਵਿੱਚ ਲੱਗ ਗਈ ਹੈ। ਤੇ ਇਸ 'ਚ ਤਿੰਨੇ ਬੰਦਿਆਂ ਦੇ ਸੱਟਾਂ ਮਾਰੀਆਂ ਨੇ ਉਹਨਾਂ ਨੇ, ਆਪਣਾ ਅਮਿਤ ਕੁਮਾਰ ਗੋਇਲ, ਰਾਮ ਕੁਮਾਰ ਬਾਂਸਲ ਤੇ ਨਾਲ ਉਹਨਾਂ ਦੇ ਰਮਨ ਜਿਹੜਾ ਸੀਗਾ, ਇਹ ਤਿੰਨਾਂ ਦੇ ਸੱਟਾਂ ਵੱਜੀਆਂ। ਤਿੰਨੇ ਦਾਖਲ ਹੋਣ ਗਏ ਸੀਗੇ, ਜਿਨ੍ਹਾਂ ਚੋਂ ਦੋ ਨੂੰ ਛੁੱਟੀ ਦੇ ਦਿੱਤੀ ਗਈ ਹੈ ਤੇ ਇੱਕ ਜਿਹੜੇ ਅਮਿਤ ਗੋਇਲ ਹੈਗੇ ਨੇ, ਇਹ ਦਾਖਲ ਨੇ ਹਜੇ, ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਦੂਸਰੇ ਪਾਸਿਓਂ ਜਿਹੜੇ ਹੈਗੇ ਇਹ ਗੁਰਪ੍ਰੀਤ ਸ਼ਰਮਾ ਤੇ ਜਿੰਦਰ ਤੇ ਪੇਸ਼ ਸਿੰਘ ਜਿਹੜੇ ਨੇ, ਇਹ ਤਿੰਨ ਬੰਦੇ ਸੀਗੇ। ਇਹਨਾਂ ਚੋਂ ਸੱਟਾਂ ਜਿਹੜੀਆਂ ਗੁਰਪ੍ਰੀਤ ਸ਼ਰਮੇ ਨੇ ਮਾਰੀਆਂ, ਦੂਜਿਆਂ ਨੇ ਵੀ ਆਪਦੇ ਵੱਲੋਂ ਘਸੁੰਨ ਮੁੱਕਾ ਕੀਤਾ। ਤਾਂ ਇਹ ਗੁਰਪ੍ਰੀਤ ਸ਼ਰਮਾ ਪਹਿਲਾਂ ਮੋਗੇ ਦਾਖਲ ਹੋਣ ਲਈ ਗਿਆ ਸੀ, ਪਰ ਉਹਨੂੰ ਰੈਫਰ ਕਰ ਦਿੱਤਾ ਗਿਆ, ਉਹ ਫਰੀਦਕੋਟ ਦਾਖਲ ਹੈ। ਤੇ ਇਹਦੇ ਵਿੱਚ ਮੁਕੱਦਮਾ ਨੰਬਰ 77 ਨੰਬਰ ਮੁਕੱਦਮਾ ਦਰਜ ਕਰ ਦਿੱਤਾ ਹੈ ਅੰਡਰ ਅਧੀਨ ਧਾਰਾ 307 IPC। Amit Kumar Goyal ਦੇ ਬਿਆਨ ਤੇ 307 ਦਾ ਪਰਚਾ ਦਰਜ ਕਰ ਦਿੱਤਾ ਗਿਆ ਹੈ ਤੇ ਇਹਦੇ 'ਚ ਦੋਸ਼ੀਆਂ ਨੂੰ ਫੜ ਕੇ ਕਾਰਵਾਈ ਅਮਲ 'ਚ ਲਿਆਂਦੀ ਗਈ।
ਇਹ ਸਰ ਵਾਕਿਆ ਕਿੰਨੇ ਵਜੇ ਦਾ ਕੱਲ ਰਾਤ ਦਾ ਜੀ?
ਤਕਰੀਬਨ 9:30 ਵਜੇ ਹੋਇਆ।
ਕਿਹੜੀ ਜਗ੍ਹਾ ਦਾ ਜੀ?
ਇਹ ਗਿੱਲ ਢਾਬਾ ਜਿਹੜਾ ਹੈਗਾ ਹੈ ਮੋਗਾ ਰੋਡ ਤੇ।
ਸਰ, ਅਮਿਤ ਕੁਮਾਰ ਦੇ ਖਿਲਾਫ ਕੀ ਕਾਰਵਾਈ ਹੈ? ਗੁਰਪ੍ਰੀਤ ਦੇ ਖਿਲਾਫ ਕੀ ਕਾਰਵਾਈ?
ਅਮਿਤ ਕੁਮਾਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੈ, ਕਿਉਂਕਿ ਉਹਨੇ ਨਾ ਤਾਂ ਗੋਲੀ ਸਿੱਧੀ ਮਾਰੀ ਹੈ, ਉਹਨੇ ਸਿਰਫ ਆਪਦੇ ਬਚਾਅ ਲਈ ਥੱਲੇ ਫਾਇਰ ਕੀਤਾ ਹੈ। ਉਹ ਕੋਈ ਉਹਦਾ ਉਸ 'ਚ ਕੋਈ ਫਾਲਟ ਹਾਲ ਦੀ ਘੜੀ ਨਹੀਂ ਹੈਗਾ। ਬਾਕੀ ਇਹਨਾਂ ਦੇ ਬਿਆਨ ਫਿਰ ਵੀ ਲਿਖੇ ਜਾਣਗੇ, ਦੇਖਿਆ ਜਾਏਗਾ ਕੀ ਗੱਲ।
ਕੀ ਸਰ, ਕ੍ਰਾਸ ਪਰਚਾ ਕੀਤਾ ਗਿਆ ਕੋਈ?
ਕ੍ਰਾਸ ਨਹੀਂ ਪਰਚਾ ਹੈਗਾ। ਕ੍ਰਾਸ ਉਹਨਾਂ ਨੇ ਆਪਦੇ ਬਚਾਅ ਲਈ ਕੀਤਾ ਹੈ। ਬਚਾਅ ਲਈ ਵੀ ਉਹਨਾਂ ਨੇ ਜੇ ਤਾਂ ਸਿੱਧੀ ਮਾਰੀ ਹੁੰਦੀ ਫਿਰ ਉਹਨਾਂ ਦਾ ਫਾਲਟ ਸੀਗਾ। ਉਹਨਾਂ ਨੇ ਤਾਂ ਆਪਦੇ ਬਚਾਅ ਲਈ ਥੱਲੇ ਗੋਲੀ ਮਾਰੀ ਹੈ, ਥੱਲੋਂ ਵੱਜ ਕੇ ਉਹ ਉਹਨਾਂ ਦੇ ਪੱਟ 'ਚ ਵੜ ਗਈ।
ਸਰ, ਹੁਣ ਪੁਲਿਸ ਵੱਲੋਂ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਮੁਕੱਦਮਾ ਦਰਜ ਕਰ ਦਿੱਤਾ ਗਿਆ, ਦੋਸ਼ੀਆਂ ਨੂੰ ਫੜਿਆ ਜਾਏਗਾ ਜਲਦੀ ਤੇ ਇਹਦੇ ਆਪਣਾ ਇਹਨਾਂ ਦੇ ਖਿਲਾਫ ਚਲਾਨ ਪੇਸ਼ ਕੀਤਾ ਜਾਏਗਾ।
ਸਰ, ਕੀ ਨਾਮ ਹੈ ਤੁਹਾਡਾ?
ਅਮਿਤ ਗੋਇਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਬਾਘਾ ਪੁਰਾਣਾ।
ਹਸਪੀਟਲ ਦਾਖਲ, ਕੀ ਮਾਮਲਾ ਕੀ ਹੋਇਆ?
ਅਸੀਂ ਨਾ ਜੀ ਰਾਤੀ ਕੱਲ੍ਹ ਪੰਪ ਤੋਂ ਕੈਸ਼ ਲੈ ਕੇ ਘਰੇ ਜਾ ਰਹੇ ਸੀ ਸਿੰਘ ਵਾਲੇ ਤੋਂ। ਅਸੀਂ ਗਿੱਲ ਢਾਬੇ 'ਤੇ ਰੁਕ ਗਏ। ਉੱਥੇ ਇੱਕ ਮੁੰਡਾ ਵਾਸ਼ਰੂਮ ਚਲਾ ਗਿਆ, ਤਿੰਨ ਅਸੀਂ ਗੱਡੀ ਬੈਠੇ ਵੇਟ ਕਰ ਰਹੇ ਸੀਗੇ। ਇੱਕ ਗੱਡੀ ਨਾਲ ਆਈ, ਉਹਨਾਂ ਨੇ ਗੱਡੀ ਦੇ ਹੈਂਡਲ ਨਾਲ ਛੇੜਖਾਨੀ ਕਰਨੀ ਸ਼ੁਰੂ ਕਰਤੀ, ਪੱਟਣ ਲੱਗ ਗਏ। ਇੱਕ ਮੁੰਡਾ ਪਿੱਛੇ ਬੈਠਾ ਸੀ, ਉਹ ਉੱਤਰ ਕੇ ਬਾਹਰ ਗਿਆ, ਉਹਦੇ ਨਾਲ ਹੱਥੋਂ ਪਾਈ ਹੋਣ ਲੱਗ ਗਏ। ਗਾਲੀ ਗਲੋਚ ਪਹਿਲਾਂ ਹੋਏ, ਫਿਰ ਹੱਥੋਂ ਪਾਈ ਹੋਣ ਲੱਗ ਗਏ। ਜਦੋਂ ਅਸੀਂ ਉੱਤਰ ਕੇ ਗਏ, ਇੱਕ ਮੁੰਡਾ ਮੇਰੇ ਵੱਲ ਹੀ ਆ ਗਿਆ। ਮੈਂ ਉਹਨੂੰ ਧੱਕਾ ਮਾਰਿਆ। ਜਿਹੜਾ ਮੁੰਡਾ ਦੂਜਾ ਸੀਗਾ, ਉਹਨੇ ਪਤਾ ਨਹੀਂ ਕੋਈ ਤੇਜ਼ ਤਿਆਰ ਹਥਿਆਰ ਸੀਗਾ, ਖੰਡਾ ਟਾਈਪ ਕੋਈ ਤੇ ਕਿਰਪਾਨ ਟਾਈਪ, ਉਹ ਕੱਢ ਲਈ। ਮੈਂ ਪਿੱਛੇ ਭੱਜਣ ਲੱਗਾ ਤਾਂ ਉਹਨੇ ਮੇਰੇ ਸਿਰ ਵੱਲ ਹੀ ਮਾਰਿਆ। ਮਤਲਬ ਮੈਂ ਬੈਕ ਜਾ ਰਿਹਾ ਸੀਗਾ, ਮੈਂ ਹੱਥ ਅੱਗੇ ਕਰਤਾ ਆਪਣਾ ਤੇ ਮੇਰੇ ਹੱਥ 'ਤੇ ਵੱਜਿਆ ਖੰਡਾ। ਉਸ ਤੋਂ ਬਾਅਦ ਮੈਂ ਘੁੰਮ ਕੇ ਭੱਜਣ ਲੱਗਾ ਤਾਂ ਮੇਰੇ ਉਹਨੇ ਫੇਰ ਵਾਰ ਕੀਤਾ, ਮੇਰੇ ਬੈਕ 'ਤੇ ਵੱਜਿਆ। ਉਹ ਧੱਕੇ ਨਾਲ ਮੈਂ ਡਿੱਗ ਪਿਆ। ਮੇਰੇ ਸੱਟਾਂ ਗੋਡੇ 'ਤੇ ਵੱਜੀਆਂ ਅਤੇ ਕੂਹਣੀ ਵੱਜੀਆਂ। ਉਸ ਤੋਂ ਬਾਅਦ ਉੱਠ ਕੇ ਮੈਂ ਪਾਸੇ ਹੋਣ ਲੱਗਾ, ਉਹ ਦੂਜੇ ਮੁੰਡੇ 'ਤੇ ਚੜ੍ਹ ਗਿਆ। ਉਹ ਸਾਡੀ ਕਾਰ 'ਚ ਬੈਠ ਗਿਆ। ਸਾਡੀ ਕਾਰ ਸਟਾਰਟ ਸੀ, ਅਸੀਂ ਵਿੱਚ ਬੈਠੇ ਨਾ ਕਾਰ ਦੇ, ਕਾਰ ਸਟਾਰਟ ਸੀਗੀ। ਉਸ ਤੋਂ ਬਾਅਦ ਜਦੋਂ ਅਸੀਂ ਜਾ ਕੇ ਚਾਬੀ ਕੱਢਣ ਦੀ ਕੋਸ਼ਿਸ਼ ਕੀਤੀ ਕਾਰ ਦੀ, ਤੇ ਉਹ ਫੇਰ ਖੰਡਾ ਲੈ ਕੇ ਸਾਡੇ ਪਿੱਛੇ ਪੈ ਗਿਆ। ਸਾਡੇ ਨਾਲ ਆਹੀ ਹੋਈ ਹੈ। ਸਾਨੂੰ ਬਾਅਦ 'ਚ ਮੌਕੇ 'ਤੇ ਪੁਲਿਸ ਆ ਗਈ, ਸਾਨੂੰ ਉਹਨੇ ਬਚਾਇਆ ਪੁਲਿਸ ਨੇ।
ਕਿੰਨੇ ਜਣੇ ਸੀ ਟੋਟਲ ਜੀ?
ਗੱਡੀ ਉਹਨਾਂ ਦੀ ਭਰੀ ਹੋਈ ਸੀ, 6-7 ਜਣੇ ਹੋਣਗੇ ਜੀ।
ਤੁਹਾਡੇ ਵੱਲੋਂ ਕੋਈ ਫਾਇਰਿੰਗ ਵੀ ਕੀਤੀ ਗਈ?
ਹਾਂਜੀ, ਸੇਫਟੀ ਵਾਸਤੇ ਫਾਇਰ ਕੀਤੀ ਗਈ ਜੀ।
ਬੰਦਾ ਕੌਣ ਹੈ, ਪਤਾ ਹੈ ਜੀ?
ਨਹੀਂ, ਮੈਂ ਵੈਸੇ ਨਹੀਂ ਜਾਣਦਾ ਉਹਨੂੰ ਜੀ। ਪਛਾਣ ਲੂੰਗਾ ਦੇਖ ਕੇ ਜੇ ਪਛਾਣ ਚ ਆਏ।
ਗੱਡੀ ਕਿਹੜੀ ਸੀ ਉਹਨਾਂ ਦੀ?
ਰਿਟਸ ਸੀਗੀ।
ਬੈਕ ਤੇ ਵੀ ਹੈ ਪੂਰੀ ਗੱਲ।
ਇੱਕ ਮਿੰਟ, ਇੱਕ ਮਿੰਟ।